ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਸੁਪਰੀਮ ਇੱਕ ਸੌ ਦਸ ਝੋਨੇ ਦੀ। ਇਸ ਜਿਹੜੀ ਇਹ ਵੈਰਾਈਟੀ ਹੈ, ਇਹ ਵੀ ਬਹੁਤ ਕਿਸਾਨ ਭਰਾ ਲਾਉਂਦੇ ਆ ਤੇ ਇਹਦੇ ਬਾਰੇ ਪਹਿਲਾਂ ਵੀਡੀਓ 'ਚ ਕਮੈਂਟ ਵੀ ਆਉਂਦੇ ਸੀ ਵੀ ਇਹਦੇ ਬਾਰੇ ਦੱਸੋ ਕਿਵੇਂ ਹੈ, ਕਿਉਂਕਿ ਐਤਕੀ ਜਿਹੜੇ ਹੈਗੇ ਆ ਜਿਵੇਂ ਬਹੁਤ ਵੈਰਾਈਟੀਆਂ ਬੈਨ ਕਰਤੀਆਂ, ਜਿਵੇਂ ਹਾਈਬ੍ਰਿਡ ਕਰਤੇ ਅਤੇ ਪ੍ਰਾਈਵੇਟ ਜਿਹੜੇ ਸੀਗੇ ਉਹ ਬੰਦ ਕਰਤੇ, ਅਤੇ ਸੁਪਰੀਮ ਇੱਕ ਸੌ ਦਸ ਨੂੰ ਫਿਰ ਵੀ ਚਾਹੁੰਦੇ ਆ ਕਿਸਾਨ ਵੀਰ, ਇਹਦਾ ਝਾੜ ਵੀ ਵਧੀਆ ਅਤੇ ਇਹਨੂੰ ਸ਼ੈਲਰ ਵਾਲੇ ਵੀ ਭੱਜ ਕੇ ਲੈਂਦੇ ਆ। ਬਹੁਤ ਏਰੀਏ 'ਚ ਇਹ ਲੱਗਦੀ ਹੈ ਅਤੇ ਹੋਰ ਵੀ ਕਿਸਾਨ ਭਰਾ ਇਹਨੂੰ ਲਾਉਣ ਨੂੰ ਫਿਰਦੇ ਆ। ਉਹ ਪੁੱਛਦੇ ਆ ਵੀ ਇਹ ਕਿੰਨੇ ਕੁ ਟਾਈਮ ਦੀ ਵੈਰਾਈਟੀ ਹੈ ਜਾਂ ਕਿੰਨੀ ਕੁ ਇਹਨੂੰ ਯੂਰੀਆ ਪੈਂਦੀ ਹੈ ਅਤੇ ਕਿਹੋ ਜਿਹਾ ਇਹਦਾ ਕੱਦ ਕਾਠ ਹੁੰਦਾ, ਅਤੇ ਉਹ ਆਪਾਂ ਸਾਰੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਅੱਜ ਆਪਾਂ ਗੱਲ ਕਰਨੀ ਆ ਸੁਪਰੀਮ ਇੱਕ ਸੌ ਦਸ ਦੀ। ਝਾੜ ਤਾਂ ਬਈ ਮੈਂ ਝਾੜ ਵੀ ਤੁਹਾਨੂੰ ਦੱਸੂਗਾ ਕਿੱਥੋਂ ਤੱਕ ਨਿਕਲ ਆਉਂਦਾ ਝਾੜ ਇਹਦਾ। ਅਤੇ ਬਾਕੀ ਬਾਹਲੀਆਂ ਗੱਲਾਂ ਜਿਹੜੀਆਂ ਹੁੰਦੀਆਂ ਉਹ ਧਿਆਨ ਦੇਣ ਵਾਲੀਆਂ ਹੁੰਦੀਆਂ, ਜਿਵੇਂ ਐਤਕੀ ਗੌਰਮੈਂਟ ਨੇ ਕਹਿ ਤਾ ਵੀ ਇੱਕ ਜੂਨ ਤੋਂ ਅੱਠ ਘੰਟੇ ਜਿਹੜੀ ਲਾਈਟ ਆ ਉਹ ਕਿਸਾਨਾਂ ਨੂੰ ਮਿਲਿਆ ਕਰੂਗੀ ਨਿਰਵਿਘਨ ਝੋਨਾ ਲਾਉਣ ਵਾਸਤੇ। ਅਤੇ ਉਹਦੇ ਵਿੱਚ ਕੁਛ ਜ਼ਿਲ੍ਹੇ ਜਿਵੇਂ ਚਾਰ ਜ਼ੋਨਾਂ 'ਚ ਪੰਜਾਬ ਨੂੰ ਵੰਡਿਆ, ਜਿਹੜੇ ਕੁਛ ਜ਼ਿਲ੍ਹੇ ਆਉਂਦੇ ਆ ਉਹਦੇ 'ਚ ਇੱਕ ਜੂਨ ਨੂੰ, ਉਹ ਤੋਂ ਬਾਅਦ ਅੱਗੇ ਅੱਗੇ ਹੋਰ ਤਰੀਕਾਂ ਦਿੱਤੀਆਂ ਗਈਆਂ। ਹੁਣ ਗੱਲ ਇੱਥੇ ਆਉਂਦੀ ਹੈ, ਜੇ ਤਾਂ ਆਪਾਂ ਇੱਕ ਜੂਨ ਦਾ ਲਾਹਾ ਲਾ ਤੱਕਦੇ ਹਾਂ ਅਤੇ ਇਸ ਏਰੀਏ 'ਚ ਜੇ ਕੋਈ ਭਰਾ ਲਾਉਣ ਨੂੰ ਫਿਰਦਾ, ਇਹ ਬਈ ਜੀ ਜਿਹੜੇ ਹੈਗੇ ਆ ਨਾ ਇੱਕ ਜੂਨ ਵਾਲੀ ਗੱਲ ਹੈ, ਇੱਕ ਜੂਨ ਨੂੰ ਝੋਨਾ ਕਿਸੇ ਵੀ ਕਿਸਾਨ ਭਰਾ ਨੇ ਨਹੀਂ ਲਾਉਣਾ, ਕਿਉਂਕਿ ਹੁਣ ਜਦੋਂ ਗੇਤੇ ਝੋਨੇ ਲੱਗੇ ਹੁੰਦੇ ਆ ਨਾ ਅਤੇ ਪੱਕਣ ਵੇਲੇ ਗਰਮੀ 'ਚ ਆ ਜਾਂਦੇ ਆ, ਮੈਂ ਪਹਿਲਾਂ ਵੀਡੀਓ 'ਚ ਗੱਲਾਂ ਕਰਦਾ ਹੁੰਦਾ, ਅਤੇ ਉਦੋਂ ਨਾ ਫਿਰ ਇਹਨਾਂ ਦੇ ਝਾੜ ਦਾ ਨੁਕਸਾਨ ਹੁੰਦਾ। ਜਿਹੜੇ ਭਰਾਵਾਂ ਨੇ ਸੁਪਰੀਮ ਇੱਕ ਸੌ ਦਸ ਝੋਨਾ ਲਾਉਣਾ, ਉਹ ਬਾਈ ਜੀ ਘੱਟ ਤੋਂ ਘੱਟ ਵੀ ਵੀਹ ਜੂਨ ਤੋਂ ਪਹਿਲਾਂ ਨਾ ਲਾਇਓ। ਵੀਹ ਜੂਨ ਤੋਂ ਲੈ ਕੇ ਅਤੇ ਪੱਚੀ ਅਠਾਈ ਜੂਨ ਤੱਕ ਆਪਾਂ ਇਹਨੂੰ ਲਾ ਸਕਦੇ ਹਾਂ, ਵਧੀਆ ਝਾੜ ਲੈ ਸਕਦੇ ਹਾਂ, ਕਿਉਂਕਿ ਜਦੋਂ ਇਹ ਇਸ ਟਾਈਮ 'ਤੇ ਜਦੋਂ ਇਹ ਝੋਨਾ ਲੱਗਿਆ ਹੋਊਗਾ ਤਾਂ ਇਹ ਪੱਕਣ ਟਾਈਮ 'ਤੇ ਥੋੜ੍ਹਾ ਜਿਹਾ ਠੰਡ 'ਚ ਆ ਜਾਊਗਾ ਅਤੇ ਝਾੜ ਵੀ ਵਧੀਆ ਇਹਦਾ ਬਣ ਜਾਊਗਾ। ਅਤੇ ਬਾਕੀ ਬਾਈ ਜਿਹੜਾ ਹੈਗਾ ਇਹ ਜਿਹੜਾ ਟਾਈਮ ਦੀ ਗੱਲ ਕਰੀਏ, ਕਿੰਨਾ ਟਾਈਮ ਲੈਂਦਾ ਇਹ। ਟਾਈਮ ਦੀ ਗੱਲ ਤਾਂ ਬਾਈ ਜੀ ਹੈਗਾ ਵੀ ਜਦੋਂ ਆਪਾਂ ਪਨੀਰੀ ਪੱਟ ਕੇ ਲਾ ਦਈਏ, ਉਦੋਂ ਬਾਅਦ ਇਹ ਇੱਕ ਸੌ ਦਸ ਤੋਂ ਪੰਦਰਾਂ ਵੀਹ ਦਿਨ ਤੱਕ ਵੀ ਲੈ ਜਾਂਦਾ। ਉਹਦਾ ਕਾਰਨ ਇਹ ਹੈ, ਵੈਸੇ ਤਾਂ ਇੱਕ ਸੌ ਦਸ ਦਿਨ ਤੱਕ ਹੈ, ਕਾਰਨ ਇਹ ਹੈ ਵੀ ਜ਼ਮੀਨਾਂ ਦਾ ਫਰਕ ਪੈ ਜਾਂਦਾ ਹੌਲੀਆਂ ਭਾਰੀਆਂ ਦਾ। ਜਿੱਥੇ ਭਾਰੀਆਂ ਜ਼ਮੀਨਾਂ ਉੱਥੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈ ਜਾਂਦਾ, ਜਿੱਥੇ ਜ਼ਮੀਨਾਂ ਹੌਲੀਆਂ ਉੱਥੇ ਥੋੜ੍ਹਾ ਟਾਈਮ ਘੱਟ ਲੈ ਜਾਂਦਾ। ਪਨੀਰੀ ਆਪਾਂ ਕਿੰਨੇ ਟਾਈਮ ਦੀ ਲਾਈਏ? ਪਨੀਰੀ ਬਾਈ ਜੀ ਇਹਦੀ ਜਿਹੜੀ ਹੈਗੀ ਉਹ ਪੱਚੀ ਤੀਹ ਦਿਨਾਂ ਦੀ ਸਾਰਿਆਂ ਨਾਲੋਂ ਬੈਸਟ ਹੈ। ਲਾਉਣ ਨੂੰ ਭਲਾ ਆਪਾਂ ਪੈਂਤੀ ਚਾਲੀ ਦਿਨਾਂ ਦੀ ਲਾ ਦਈਏ, ਲੱਗ ਤਾਂ ਜਾਣੀ ਆ, ਫਿਰ ਉਹਦੇ ਨਾ ਜਿਹੜੇ ਫੂਟ 'ਤੇ ਅਸਰ ਪੈਂਦਾ, ਝੋਨੇ ਦੀ ਗਰੋਥ 'ਤੇ ਅਸਰ ਪੈਂਦਾ, ਅਤੇ ਉਹ ਉਵੇਂ ਫੂਟ ਨਹੀਂ ਕਰਦਾ, ਫਿਰ ਉਵੇਂ ਝਾੜ ਨਹੀਂ ਦਿੰਦਾ ਅਤੇ ਉਹਦੇ ਨਾਲ ਵੀ ਫਿਰ ਆਪਣਾ ਨੁਕਸਾਨ ਹੋ ਜਾਂਦਾ। ਕੋਸ਼ਿਸ਼ ਆਪਾਂ ਇਹ ਕਰੀਏ ਵੀ ਪੱਚੀ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਆਪਾਂ ਪਨੀਰੀ ਨੂੰ ਕਿਸੇ ਵੀ ਝੋਨੇ ਦੀ ਆ, ਬਿਨਾਂ ਜਿਹੜੀਆਂ ਛੋ ਜ਼ਿਆਦਾ ਛੋਟੇ ਟਾਈਮ ਵਾਲੀਆਂ, ਕਿਉਂਕਿ ਇਹ ਛੋ ਘੱਟ ਟਾਈਮ ਤਾਂ ਜ਼ਿਆਦਾ ਨਹੀਂ ਲੈਂਦੀ, ਪਰ ਇਹ ਦਰਮਿਆਨੀ ਹੈ, ਦਰਮਿਆਨੇ ਟਾਈਮ ਵਾਲੀ ਵੈਰਾਈਟੀ ਹੈ। ਅਤੇ ਇਸ ਕਰਕੇ ਨਾ ਇਹਦੇ ਆਪਾਂ ਮਹੀਨੇ ਦੇ ਵਿੱਚ ਵਿੱਚ ਪਨੀਰੀ ਜਿਹੜੀ ਆਪਾਂ ਉਹ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਦਈਏ ਤਾਂ ਆਪਾਂ ਨੂੰ ਵਧੀਆ ਝਾੜ ਮਿਲ ਸਕਦਾ। ਅਤੇ ਬਾਕੀ ਗੱਲ ਇਹਦੀ ਯੂਰੀਆ ਦੀ, ਯੂਰੀਆ ਆਪਾਂ ਢਾਈ ਗੱਟਿਆਂ ਨਾਲ ਵੀ, ਸਵਾ ਦੋ ਢਾਈ ਗੱਟਿਆਂ ਨਾਲ ਆਪਾਂ ਇਹਦਾ ਸਾਰ ਸਕਦੇ ਹਾਂ। ਜ਼ਿਆਦਾ ਪਾਵਾਂਗੇ ਤਾਂ ਕੱਦ ਥੋੜ੍ਹਾ ਜ਼ਿਆਦਾ ਹੁੰਦਾ ਅਤੇ ਵੈਸੇ ਡਿੱਗਦੀ ਤਾਂ ਨਹੀਂ ਛੇਤੀ ਕਿਤੇ, ਪਰ ਆਪਾਂ ਨੂੰ ਪਤਾ ਜੇ ਜ਼ਿਆਦਾ ਕੱਦ ਹੋਊਗਾ ਤਾਂ ਕਈ ਵਾਰੀ ਕੋਈ ਉਹ ਜੀ ਮੀਂਹ ਹਨੇਰੀ ਆਉਂਦਾ ਅਤੇ ਆਪਣਾ ਝੋਨਾ ਡਿੱਗਣ ਦਾ ਡਰ ਰਹਿੰਦਾ। ਜੇ ਕੱਦ ਥੋੜ੍ਹਾ ਹੋਊਗਾ ਤਾਂ ਵੀ ਇਹੋ ਜਿਹੀ ਸਮੱਸਿਆ ਨਹੀਂ ਆਉਂਦੀ। ਅਤੇ ਬਾਕੀ ਗੱਲ ਲੱਗਣ ਤੋਂ ਬਾਅਦ ਇਹ ਕਿਵੇਂ ਰਹਿੰਦਾ, ਕਿੰਨੇ ਕਿੰਨੀ ਕੁ ਗਰੋਥ ਕਰਦਾ। ਬਾਈ ਜੀ, ਜਦੋਂ ਝੋਨਾ ਲੱਗ ਜਾਂਦਾ ਉਦੋਂ ਬਾਅਦ ਕੁਛ ਟਾਈਮ ਤੱਕ ਆਪਾਂ ਨੂੰ ਐਂ ਲੱਗਦਾ ਵੀ ਇਹ ਪੀਲੀ ਜਿਹੀ ਖੜ੍ਹੀ ਹੈ ਜਾਂ ਇਹ ਫੋਟ ਨਹੀਂ ਕਰਦੀ। ਅਤੇ ਇਹ ਨਾ ਅੱਡੋ ਅੱਡ ਫਸਲਾਂ ਦੇ ਆਪਣੇ ਆਪਣੇ ਕਰੈਕਟਰ ਹੁੰਦੇ ਆ। ਜਿਵੇਂ ਤੁਸੀਂ ਬਹੁਤ ਝੋਨੇ ਇਹੋ ਜਿਹੇ ਵੇਖੋਗੇ, ਝੋਨਾ ਲੱਗਣ ਸਾਰ ਹੀ ਗਰੋਥ ਕਰਨ ਲੱਗ ਪੈਂਦਾ। ਅਤੇ ਜਿਹੜੀਆਂ ਬਿਲਕੁਲ ਥੋੜ੍ਹੇ ਟਾਈਮ ਵਾਲੀਆਂ ਵਰਾਇਟੀਆਂ ਹੁੰਦੀਆਂ, ਉਹਨਾਂ ਨੂੰ ਕਰਨੀ ਪੈਂਦੀ ਹੈ, ਉਹ ਉਸ ਹਿਸਾਬ ਨਾਲ ਬਣੀ ਹੁੰਦੀ ਹੈ ਵਰਾਇਟੀ ਵੀ ਥੋੜ੍ਹੇ ਟਾਈਮ 'ਚ ਉਹਨਾਂ ਨੇ ਗਰੋਥ ਕਰਨੀ ਹੁੰਦੀ, ਆਪਣਾ ਬੂਝਾ ਬਣਾਉਣਾ ਹੁੰਦਾ, ਫਿਰ ਅੱਗੇ ਜਾ ਕੇ ਝਾੜ ਬਣਦਾ ਉਹਦਾ। ਇਹ ਦਰਮਿਆਨੇ ਟਾਈਮ ਵਾਲੀ ਥੋੜ੍ਹਾ ਜਿਹਾ ਐਂ ਆ ਵੀ ਕੇਰਾਂ ਆਪਾਂ ਨੂੰ ਐਂ ਲੱਗੂ ਵੀ ਇਹ ਗਰੋਥ ਨਹੀਂ ਕਰਦੀ ਜਾਂ ਬੂਝਾ ਨਹੀਂ ਮਾਰਦਾ, ਫੋਟ ਨਹੀਂ ਕਰਦਾ, ਅਤੇ ਆਪਾਂ ਭੱਜੀ ਭੱਜੇ ਫਿਰਦੇ ਹਾਂ ਵੀ ਕਦੇ ਕੁਛ ਪਾਉਂਦੇ, ਕਦੇ ਕੁਛ। ਪਰ ਨਹੀਂ, ਇਹਨੇ ਆਪਦਾ ਸਭ ਕੁਛ ਆਪਦੇ ਟਾਈਮ 'ਤੇ ਕਰਨਾ ਹੁੰਦਾ। ਆਪਾਂ ਜਿਹੜੀ ਹੈਗੀ ਆ ਕੋਈ ਆਪਾਂ ਪਾਉਣੀ ਹੈ ਰੇਹ ਜਾਂ ਆਪਾਂ ਕੋਈ ਜਿੰਕ ਪਾਉਣੀ ਹੈ ਜਾਂ ਕੁਛ ਵੀ ਪਾਉਂਦੇ ਹਾਂ ਆਪਾਂ, ਉਹ ਆਪਾਂ ਆਪਣੇ ਟਾਈਮ 'ਤੇ ਪਾਈ ਜਾਈਏ ਅਤੇ ਇਹਨੇ ਆਪਣੇ ਟਾਈਮ 'ਤੇ ਬਣ ਜਾਣਾ ਹੁੰਦਾ ਝੋਨੇ ਨੇ। ਅਤੇ ਇਹਦੇ ਜਿਹੜੇ ਝਾੜ ਦੀ ਗੱਲ ਕਰੀਏ ਤਾਂ ਬਾਈ ਜੀ, ਝਾੜ ਜਿਹੜਾ ਹੈਗਾ ਇਹਦਾ ਵੀ ਪਚਾਨਵੇਂ ਮਣ ਤੱਕ ਨਿਕਲ ਆਉਂਦਾ। ਸਹੀ ਇਹਨੂੰ ਮੌਸਮ ਮਿਲ ਜੇ ਅਤੇ ਸਹੀ ਟਾਈਮ 'ਤੇ ਲੱਗ ਜੇ, ਪਚਾਨਵੇਂ ਮਣ ਤੱਕ ਵੀ ਨਿਕਲ ਆਉਂਦਾ। ਅਤੇ ਇੰਨਾ ਝਾੜ ਤਾਂ ਜਿਹੜਾ ਹੈਗਾ ਨਾ ਅੱਸੀ ਪਚਾਸੀ ਮਣ ਵੀ ਨਿਕਲ ਆਵੇ ਬਹੁਤ ਹੁੰਦਾ। ਪਚਾਨਵੇਂ ਮਣ ਤੱਕ ਵੱਧ ਤੋਂ ਵੱਧ ਕਿਸੇ ਨਾ ਕਿਸੇ ਖੇਤ 'ਚ ਨਿਕਲ ਆਉਂਦਾ। ਆਪਾਂ ਫਿਰ ਉਹ ਵੱਧ ਵਾਲਾ ਦੱਸਦੇ ਹਾਂ, ਕਿਉਂਕਿ ਆਪਾਂ ਘੱਟ ਵਾਲਾ ਦੱਸਦੇ ਨਹੀਂ, ਕਿਤੇ ਪੈਂਹਠ ਮਣ ਵੀ ਨਿਕਲਿਆ ਹੋਊਗਾ, ਪਰ ਜਿਹੜਾ ਹੈਗਾ ਅੱਸੀ ਪਚਾਸੀ ਮਣ ਨਿਕਲਿਆ ਹੋਵੇ ਉਹ ਝਾੜ ਬਹੁਤ ਹੁੰਦਾ। ਅਤੇ ਬਾਕੀ ਜੇ ਗੱਲ ਕਰੀਏ ਆਪਾਂ ਇਹਨੂੰ ਬਿਮਾਰੀਆਂ ਦੀ, ਬਿਮਾਰੀਆਂ ਨੂੰ ਬਈ ਝੁਲਸ ਰੋਗ ਦੇ ਜਿਹੜੇ ਦਸ ਜੀਵਾਣੂ ਆ ਸਾਰਿਆਂ ਦੇ ਇਹ ਪ੍ਰਤੀ ਸਹਿਣਸ਼ੀਲ ਹੈ, ਇਹਨੂੰ ਕੋਈ ਝੁਲਸ ਰੋਗ ਨਹੀਂ ਪੈਂਦਾ। ਅਤੇ ਸਪਰੇਅ ਵੈਸੇ ਆਪਾਂ ਨੂੰ ਵੇਖਣਾ ਚਾਹੀਦਾ, ਆਪਣੀ ਫਸਲ ਵੇਖਣੀ ਚਾਹੀਦੀ ਹੈ ਸ਼ਾਮ ਵੇਲੇ ਜਾ ਕੇ, ਅਤੇ ਸਪਰੇਅ ਦੀ ਲੋੜ ਪਵੇ ਤਾਂ ਸਪਰੇਅ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਜ਼ਰੂਰੀ ਨਹੀਂ ਹੁੰਦਾ ਝੁਲਸ ਰੋਗ ਵਾਲੀ ਹੁੰਦੀ ਹੈ, ਕਈ ਵਾਰੀ ਕੋਈ ਸੁੰਡੀ ਵਾਲੀ ਵੀ ਹੁੰਦੀ ਹੈ, ਕੋਈ ਹੋਰ ਹੁੰਦਾ, ਅਤੇ ਉਹ ਆਪਾਂ ਨੂੰ ਸਪਰੇਅ ਜ਼ਰੂਰ ਕਰਨੀ ਚਾਹੀਦੀ ਹੈ। ਪਰ ਵੈਸੇ ਵਧੀਆ ਵਰਾਇਟੀ ਹੈ, ਕਿਉਂਕਿ ਇਹਨੂੰ ਸ਼ੈਲਰ ਵਾਲੇ ਵਧੀਆ ਖਰੀਦਦੇ ਹੈ ਅਤੇ ਝਾੜ ਵੀ ਚੰਗਾ, ਬਹੁਤ ਕਿਸਾਨ ਭਰਾ ਲਾਉਂਦੇ ਵੀ ਆ, ਤਜਰਬੇ ਵੀ ਹੈਗੇ ਆ। ਅਤੇ ਬਾਕੀ ਜੇ ਕਿਸੇ ਭਰਾ ਨੇ ਵੀ ਲਾਉਣਾ ਵੀ ਹੈ ਤਾਂ ਕੋਈ ਆਪਣੇ ਆਪ ਦੇ ਰਿਸ਼ਤੇਦਾਰੀ 'ਚ ਕੋਈ ਹੁੰਦਾ, ਉਦੋਂ ਫੋਨ ਕਰਕੇ ਪੁੱਛ ਸਕਦੇ ਹਾਂ ਵੀ ਕਿਵੇਂ ਹੈ ਵੈਰਾਈਟੀ, ਕਿਵੇਂ ਨਹੀਂ। ਵੈਰਾਈਟੀ ਬਹੁਤ ਵਧੀਆ ਇਹ ਸੁਪਰੀਮ ਇੱਕ ਸੌ ਦਸ। ਅਤੇ ਝਾੜ 'ਤੇ ਆਪਾਂ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ, ਲਾਉਣ ਦਾ ਟਾਈਮ ਦੱਸਿਆ, ਪਨੀਰੀ ਦੀ ਉਮਰ ਦੱਸੀ ਅਤੇ ਬਾਕੀ ਬਿਮਾਰੀਆਂ ਅਤੇ ਖਾਦ ਦੱਸੀ। ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜੇ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜ਼ਰੂਰ।